ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲੇਆਣਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ, ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਗਾਵਾਂ ਤੇ ਇੱਕ ਮੱਝ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਵਿਕਾਊ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੇ ਜਾਨਵਰਾਂ ਦੀ ਲੈਂਦੇ ਆ ਡਿਟੇਲ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ ਜੀ?
ਵਧੀਆ ਜੀ।
ਤੇ ਬਾਈ ਜੀ, ਅੱਜ ਆਪਣੇ ਕੋਲੇ ਚਾਰ ਨਗ ਸੇਲ ਆ ਜੀ?
ਹਾਂਜੀ ਹਾਂਜੀ, ਚਾਰ ਜੀ।
ਠੀਕ ਆ, ਘਰ ਦੇ ਹੀ ਪਸ਼ੂ ਆ ਸਾਰੇ ਹੈ?
ਇਹ ਘਰ ਦੇ ਜੀ।
ਠੀਕ ਆ। ਆ ਜਿਹੜੀ ਮੱਝ ਆ ਬਾਈ, ਕਿੰਨਵਾਂ ਸੂਆ ਸੂਈ ਵੀ ਆ?
ਇਹ ਚੌਥਾ ਸੂਆ ਸੂਈ ਹੈ ਜੀ।
ਚੌਥਾ ਸੂਈ ਆ ਤੇ ਕਿੰਨੀਆਂ ਕੁ ਧਾਰਾਂ ਇਸ ਟਾਈਮ ਬਾਈ?
ਇਹ 10 ਕਿਲੋ ਦੁੱਧ ਹੈਗਾ ਜੀ।
10 ਕਿਲੋ ਨੈਟ ਕੰਡੇ ਵਾਲਾ।
ਹਾਂਜੀ, ਮਹੀਨੇ ਦੀ ਸੂਈ ਹੈ ਜੀ।
ਇੱਕ ਮਹੀਨੇ ਦੀ ਸੂਈ ਆ।
ਕੱਟੀ ਮਗਰ ਜੀ।
ਤੇ ਮਗਰ ਕੱਟੀ ਆ ਦੋਸਤੋ, ਆਹ ਦੇਖ ਸਕਦੇ ਹੋ। ਸਾਫ ਸੁਥਰਾ ਹਵਾਨਾ, ਵੈਸੇ ਜੈਡ ਬਲੈਕ ਆ, ਥੋੜੇ ਜਿਹੇ ਵਾਲ ਆ ਜਿਹੜੇ ਪੂਛ ਦੇ ਥੱਲੋਂ ਚਿੱਟੇ ਆ, ਬਾਕੀ ਸਿੰਗ ਗੋਲ ਆ, ਦੇਖ ਸਕਦੇ ਹੋ, ਬਾਡੀ ਮੁਤਾਬਕ ਜੱਚਦਾ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। 10 ਲੀਟਰ ਦੁੱਧ ਕੰਡੇ ਵਾਲਾ, ਦੋ ਡੰਗ ਭਾਵੇਂ ਕੋਈ ਤਿੰਨ ਡੰਗ ਚੋ ਕੇ ਲੈ ਜਾਓ। ਬਾਈ ਝੂਠ ਮਾਰਨ ਵਾਲਾ ਬੰਦਾ ਨਹੀਂ, ਅੱਗੇ ਵੀ ਇਹਦੇ ਘਰੋਂ ਆਪਾਂ ਚੈਨਲ ਤੇ ਵੀਡੀਓ ਪਾਈ ਆ, ਜਿੰਨੀ ਗੱਲ ਦੱਸੀ ਆ ਉਹ ਸਾਰੀ ਸਹੀ ਨਿਕਲੀ ਆ, ਦੇਖ ਸਕਦੇ ਹੋ ਤੁਸੀਂ। ਤੇ ਤੋਰ ਕੇ ਵੀ ਤੁਹਾਨੂੰ ਇਹ ਦਿਖਾਵਾਂਗੇ। ਲਓ ਵੀ ਮਿੱਤਰੋ, ਸੀਲ ਸਲਾਗਾ ਤੇ ਮਗਰ ਕੱਟੀ ਆ। ਬਾਈ ਦੇ ਸਾਰੇ ਪਸ਼ੂ ਚੋਏ ਵੇ ਆ। ਟਾਈਮ ਤੁਹਾਨੂੰ ਮੈਂ ਵਿਖਾ ਦੇਣਾ, ਸਵੇਰ ਦਾ ਟਾਈਮ ਆ, ਮੈਂ ਕੱਲ ਆਉਣਾ ਸੀਗਾ ਤੇ ਕਿਸੇ ਕਾਰਨ ਆ ਨਹੀਂ ਸਕਿਆ। 10 ਵੱਜ ਕੇ ਤੇ 43 ਮਿੰਟ ਦਾ ਟਾਈਮ ਆ ਦੋਸਤੋ, ਦੇਖ ਸਕਦੇ ਹੋ ਸਵੇਰ ਦਾ। ਤੇ ਬਾਈ ਕਿੰਨੇ ਵਜੇ ਚੋਈਆਂ ਇਹ?
ਇਹ ਸੁਬਾ 6:30 ਚੋਂਗੇ ਜੀ।
6:30 ਚੋਈਆਂ ਤੇ ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਤੇ ਬਾਈ ਥਣ ਦਾ ਤੁਸੀਂ ਕੀ ਆਂਦੇ ਸੀ, ਛਿੱਟਾ ਮਾਰ?
ਉਹ ਛਿੱਟਾ ਮਾਰਦੀ ਇੱਕ ਥਣ ਮਗਰਲੇ ਚੋਂ ਜੀ।
ਲਓ ਵੀ ਸੱਜਣੋ, ਹਰੇਕ ਬੰਦਾ ਦੱਸਦਾ ਨਹੀਂ ਹੁੰਦਾ, ਪਰ ਬਾਈ ਦੀ ਅੱਗੇ ਵੀ ਵੀਡੀਓ ਪਾਈ ਸੀ ਆਪਾਂ ਤਿਲ ਗਾਂ ਦੀ, ਇਹਨੇ ਦੱਸ ਕੇ ਸਾਰੀ ਗੱਲਬਾਤ ਤੇ 100 ਰੁਪਏ ਦੀ ਸਾਈ ਤੇ ਦਿੱਤੀ ਸੀ ਇਹਨੇ ਵੀ। ਉਹ ਕਹਿੰਦੇ ਸੀ ਵੀ ਸੂਇਆਂ ਤੋਂ ਬਾਅਦ ਲੈ ਕੇ ਜਾਵਾਂਗੇ, ਪਰ ਉਹ ਬੰਦਿਆਂ ਦਾ ਮਨ ਨਹੀਂ ਖੜਾ। ਪਰ ਇਹ ਬੰਦਾ ਐਡਾ ਕੁ ਸੁੱਚਾ ਵੀ ਜਿੰਨੀ ਗੱਲ ਹੁੰਦੀ ਆਪਾਂ ਨੂੰ ਸਾਰੀ ਖਰੀ ਦੱਸ ਦਿੰਦਾ, ਕਿਉਂਕਿ ਦੂਰੋਂ ਨੇੜਿਓਂ ਕੋਈ ਵੀ ਬੰਦਾ ਆਉਂਦਾ ਤਾਂ ਆ ਕੇ ਮੁੜੇ ਨਾ। ਤੇ ਇਹਦਾ ਬਾਈ ਆਪਾਂ ਕੀ ਮੁੱਲ ਕਰਾਂਗੇ?
ਮੁੱਲ 75,000 ਕਰਦੇ ਜੀ।
75,000 ਚੋਂ ਬਾਈ ਮਾਣ ਤਾਨ ਹੋ ਜਾਊਗਾ?
ਹਾਂਜੀ ਹਾਂਜੀ, ਕਰਾਂਗੇ ਜੀ।
ਲਓ ਵੀ ਸੱਜਣੋ, ਬਾਹਲਾ ਮੁੱਲ ਨਹੀਂ ਬਾਈ ਨੇ ਕੀਤਾਗਾ, ਲੈਣ ਦੇਣ ਜੇ ਵਾਲੀ ਗੱਲ ਕੀਤੀ ਆ ਤੇ ਮਾਣ ਤਾਨ 75,000 ਚ ਹੋ ਜਾਣਾ ਤੁਹਾਡਾ। ਇਸ ਤੋਂ ਅੱਗੇ ਇੱਕ ਵਹਿੜ ਆ ਗੱਬਣ ਕ੍ਰਾਸ HF।
ਇਹਦੇ ਬਾਰੇ ਦੱਸਿਓ ਬਾਈ ਜੀ, ਕਿੰਨਵਾਂ ਸੂਆ ਸੂਣਾ ਇਹਨੇ ਤੇ ਕਿੰਨੇ ਕੁ ਦਿਨ ਲਏ?
ਇਹ ਦੂਜਾ ਸੂਆ ਸੂਣੀ ਹੈ ਜੀ, 6 ਦੰਦ ਦਾ ਜੀ ਮੂੰਹ।
ਮੂੰਹੋਂ ਛੇ ਦੰਦ ਦਾ, ਦੂਜਾ ਸੂਣਾ ਸੂਆ।
ਹਾਂਜੀ ਹਾਂਜੀ, ਦੂਜਾ ਸੂਣਾ ਜੀ।
ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਨੇ?
ਇਹਨੇ 15-16 ਕਿਲੋ ਕੱਢੇ ਜੀ ਆਪਣੇ ਕੋਲ।
ਠੀਕ ਆ ਬਾਈ, ਤੇ ਕਿੰਨੇ ਦਿਨਾਂ ਨੂੰ ਸੂਣ ਵਾਲੀ ਹੈ?
ਇਹਦੇ ਹਾਏ ਪਏ ਆ ਜੀ 4-5 ਦਿਨ ਬਾਕੀ ਜੀ ਇਹਦੇ।
4-5 ਦਿਨ। ਲਓ ਵੀ ਸੱਜਣੋ, ਸੀਲ ਸਲੱਗ ਬਹੁਤ ਆ, ਹੱਥ ਮਾਰ ਕੇ ਤੁਹਾਨੂੰ ਬਾਈ ਦਿਖਾ ਦਿੰਦੇ ਆ।
ਠੀਕ ਹੈ ਜੀ, ਮਰਜ਼ੀ ਹੈ ਬੈਠੇ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਨਦਾਰ ਥਣ ਲੱਗਿਆ। ਨੇੜੇ ਹੋ ਕੇ ਤੁਹਾਨੂੰ ਦਿਖਾ ਦੇਣਾ, ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਕੱਦ ਕਾਠ ਵਾਲੀ ਵਹਿੜ ਆ ਦੋਸਤੋ, ਜੇ ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਪਸੰਦ ਆਊਗੀ। ਗੱਲ ਜਿੰਨੀ ਹੁੰਦੀ ਹੈ ਦੋਸਤੋ ਓਨੀ ਹੋਊਗੀ, ਵਧਾ ਕੇ ਕੋਈ ਵੀ ਗੱਲ ਨਹੀਂ ਬਾਈ ਨੇ ਦੱਸਣੀਗੀ। ਭਾਵੇਂ ਵਿਕੇ ਪਸ਼ੂ ਤੇ ਭਾਵੇਂ ਨਾ ਵਿਕੇ, ਪਰ ਗੱਲ ਬਾਈ ਨੇ ਖਰੀ ਕਰਨੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ ਲੱਗਿਆ। ਮਿਲਕ ਵੇਨ ਵੀ ਦੇਖ ਸਕਦੇ ਹੋ ਤੁਸੀਂ, ਮੋਟੀ ਉੱਭਰੀ ਹੋਈ ਆ। 5-7 ਦਿਨ ਲੈ ਜਾਣੇ ਵਹਿੜ ਨੇ। ਕੱਦ ਕਾਠ ਬਹੁਤ ਆ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ, ਮੂੰਹ ਮੱਥਾ ਵੀ ਦਿਖਾਵਾਂਗੇ। ਲਓ ਵੀ ਮਿੱਤਰੋ, ਬਿਲਕੁਲ ਪੱਧਰ ਹਵਾਨਾ।
ਠੰਡੀ ਤਾਂ ਇੰਨੀ ਭਾਵੇਂ ਇੱਥੇ ਰੋਕ ਲੈਣਾ, ਉੱਥੇ ਹੀ ਖੜ ਜਾਓ।
ਵਾਹ ਜੀ, ਲਓ ਵੀ ਬਾਈ, ਬਾਹਰ ਵੀ ਤੁਹਾਨੂੰ ਠੱਲ ਕੇ ਦਿਖਾ ਦਿੰਦੇ ਆ ਬਾਈ। ਲੈ ਸੀਲ ਇੰਨੀ ਕਾ ਵੀ ਬੱਚਿਆਂ ਵਾਲੇ ਘਰੇ ਕੋਈ ਵੀ ਵੀਰੇ ਨੂੰ ਲੈ ਜੇ ਤਾਂ ਕੋਈ ਖਤਰੇ ਵਾਲੀ ਗੱਲ ਨਹੀਂ। ਕਿੰਨੀਆਂ ਧਾਰਾਂ ਦੱਸੀਆਂ ਪਹਿਲੇ ਸੂਏ ਕੱਢੀਆਂ ਨੇ?
15-16 ਕਿਲੋ ਕੱਢੀਆਂ ਜੀ
ਲਓ ਵੀ 15-16 ਲੀਟਰ ਇਹਨੇ ਪਹਿਲੇ ਸੂਏ ਕੱਢਤਾ, ਐਤਕੀ 20 ਪਲੱਸ ਜਾਊਗੀ।
ਫੋਟਾਂ ਤੇ।
ਮਾੜੀ ਜੀ ਬਾਈ ਖੋਟ ਆ ਸਿੰਗ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਦੋਨੇ ਪਾਸੇ ਹੀ ਬਾਈ।
ਹਾਂ ਹਾਂ, ਦੋਨੇ
ਮਾੜਾ ਉਰੇ ਨੂੰ ਕਰਕੇ ਵਿਖਾ। ਲਓ ਜੀ, ਦੇਖ ਸਕਦੇ ਹੋ, ਪਰ ਸਿੰਗ ਨਹੀਂ ਇਹਨੂੰ ਕਹਿ ਸਕਦੇ ਆਪਾਂ, ਖੋਟਾਂ ਇਹ। ਤੇ ਬਾਈ ਇਹਦਾ ਕੀ ਮੁੱਲ ਕਰਾਂਗੇ ਆਪਾਂ?
ਮੁੱਲ ਇਹਦਾ 75,000 ਜੀ।
ਇਹਦਾ 75,000 ਮਾਨਤਾਨ ਹੋ ਜੂ 75,000 ਚ।
ਹਾਂਜੀ,
ਲਓ ਵੀ 75,000 ਇਹਦਾ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ। ਤੇ ਇਸ ਤੋਂ ਅੱਗੇ ਇੱਕ ਸਿੰਗਾਂ ਵਾਲੀ ਵਹਿੜ ਆ, ਉਹਦੀ ਗੱਲਬਾਤ ਕਰਦੇ ਆ ਬਾਈ ਨਾਲ। ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਚੌਥਾ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਵੀ ਆ, ਇਹ ਵੀ ਚੋਈ ਵੀ ਹੁਣ,
ਹਾਂਜੀ ਹਾਂ, ਇਹ ਘਰੇ ਚੋਈ ਹੈ, 3 ਮਹੀਨੇ ਹੋ ਗਏ ਸੂਈ ਨੂੰ।
ਇਹਨੂੰ 3 ਮਹੀਨੇ ਹੋ ਗਏ।
ਹਾਂ, ਸੀਮਣੇ ਤੇ ਲੱਗਿਆ ਹੋਇਆ, ਅੱਜ ਹੋ ਕੇ 10 ਕੁ ਦਿਨ ਹੀ ਹੈ।
ਠੀਕ ਆ, ਤੁਸੀਂ ਖਾਲੀ ਕਰਕੇ ਦਿਓਗੇ?
ਹਾਂ, ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਆ ਜੀ। ਤੇ ਕਿੰਨਾ ਦੁੱਧ ਦੇ ਦਿੰਦੀ ਹੈ ਇਸ ਟਾਈਮ?
ਦੁੱਧ ਇਸ ਟਾਈਮ ਹੈਗਾ ਜੀ 15 ਕਿਲੋ ਤਿਆਰ ਹੀ ਹੈ ਥੱਲੇ।
ਤੀਜਾ ਸੂਈ ਵੀ ਆ ਹੈ, ਭਾਵੇਂ ਕੋਈ ਦੋ ਡੰਗ ਚੋਲੇ।
ਹਾਂਜੀ ਹਾਂ, 2-4 ਡੰਗ ਚੋਏ ਭਾਵੇਂ।
ਲਓ ਵੀ ਮਿੱਤਰੋ, ਸਿੰਗ ਇਹਦੇ ਛੋਟਾ ਛੋਟਾ ਹੈਗਾ, ਉਹ ਤੁਹਾਨੂੰ ਦਿਖਾ ਦਿੰਨੇ ਆ। ਆਹ ਸਿੰਗ ਆ, ਛੱਡ ਦਿਓ ਬਾਈ ਕੋਈ। ਸੀਲ ਸਲੱਗ ਆ ਕਰਮਾਂ ਵਾਲੀ, ਥਣ ਬਹੁਤ ਚੰਗਾ ਲੱਗਿਆ। ਨਾੜਾਂ ਨੂੜਾਂ ਹਵਾਨੇ ਦੇ ਉੱਤੇ ਤੁਹਾਨੂੰ ਦਿਖਾਈ ਦਿੰਦੀਆਂ ਹੋਣਗੀਆਂ, ਦੇਖ ਸਕਦੇ ਹੋ ਤੁਸੀਂ, ਬਹੁਤ ਮੋਟਾ ਥਣ ਲੱਗਿਆ।
ਇਹ ਤਾਜੀ 25
ਬਾਈ ਕਹਿੰਦਾ ਵੀ ਤਾਜੀ ਇਹ 25-26 ਕਿਲੋ ਦੁੱਧ ਪਾ ਦਿੰਦੀ ਹੈ। ਦੋਨਾਂ ਪਾਸਿਆਂ ਤੋਂ ਥਣਾਂ ਦੀ ਸੇਮ ਸਾਈਜ਼ ਆ, ਦੇਖ ਸਕਦੇ ਹੋ।
ਖੜਾ ਹੈ।
ਮਿਲਕ ਵੇਨ ਬਹੁਤ ਮੋਟੀ ਆ ਤੇ ਥਣਾਂ ਦੇ ਉੱਤੇ ਨਾ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਕੱਲੀਆਂ ਕੱਲੀਆਂ ਦਿਖਾਈ ਦੇਣਗੀਆਂ, ਦੇਖ ਸਕਦੇ ਹੋ। ਚੰਗੇ ਦੁੱਧ ਰਿਕਾਰਡ ਵਾਲੀ ਗਾਂ ਹੈ ਤੇ ਤੋਰ ਕੇ ਤੁਹਾਨੂੰ ਵੀ ਇਹ ਵੀ ਦਿਖਾਉਂਦੇ ਆ। ਕੱਦ ਕਾਠ ਇਹਦਾ ਵੀ ਬਹੁਤ ਆ ਦੋਸਤੋ। ਮੈਂ ਲੈ ਜਾ ਕੋਈ ਗੇੜਾ ਕਢਾ ਲਿਆ।
ਇਹ ਨਹੀਂ ਹੌਲੀ ਤੁਰਦੀ ਏ।
ਕਾਲ ਹੋਈ ਖੜੀ ਇਹਨੂੰ। ਲਓ ਜੀ ਮਿੱਤਰੋ, ਬਿਲਕੁਲ ਸਾਫ ਸੁਥਰੀ ਆ, ਡਰਨ ਵਾਲੀ ਕੋਈ ਗੱਲ ਨਹੀਂ।
ਚਵਾਈ ਚ ਪੂਰੀ ਠੰਡੀ ਹੈ ਇਹ।
ਵਾਹ ਜੀ ਵਾਹ।
ਜੇ ਭਾਫ ਵੀ ਕੱਢਦੇ ਗਾਂ ਮੋੜ ਦੇ ਪਾਉਣ ਕੇ।
ਠੀਕ ਹੈ ਜੀ। ਤੇ ਬਾਈ ਇਹਦਾ ਕੀ ਮੁੱਲ ਕਰਾਂਗੇ ਆਪਾਂ?
ਇਹਦਾ ਮੁੱਲ 42,000 ਜੀ।
42,000। ਮਾਨਤਾਨ ਹੋ ਜੂ 42,000 ਚੋਂ?
ਹਾਂਜੀ ਹਾਂਜੀ।
ਲਓ ਵੀ ਸੱਜਣੋ, 42,000 ਇਹਦਾ ਮੁੱਲ ਆ, ਮਾਨਤਾਨ ਇਹਦੇ ਹੋ ਜੂਗਾ ਇਹਦੇ ਵਿੱਚੋਂ ਵੀ। ਤੇ ਸੀਮਨ ਇਹਦੇ ਲੱਗਿਆ ਹੋਇਆ ਬਾਈ, ਤੇ ਪਰ ਬਾਈ ਖਾਲੀ ਕਰਕੇ ਦੇਊਗਾ। ਤੇ ਇਸ ਤੋਂ ਅੱਗੇ ਗਾਂ ਹੈ ਬਾਈ, ਇਹ ਸੂਈ ਸਵਾਈ ਹੈ ਜੀ?
ਇਹ ਸੂਈ ਸੂਈ 1.5 ਮਹੀਨਾ ਹੋ ਗਿਆ ਜੀ ਇਹਨੂੰ ਸੂਈ ਨੂੰ।
ਇਹਨੂੰ 1.5 ਮਹੀਨਾ ਹੋ ਗਿਆ।
ਹਾਂਜੀ।
ਇਹਦਾ ਕਿੰਨਾ ਕੁ ਦੁੱਧ ਆ ਬਾਈ?
ਇਹ ਦੁੱਧ 12 ਕਿਲੋ ਹੀ ਅਗਲੇ ਤੁਹਾਨੂੰ ਤਿਲ ਆਈ ਇਹ ਪਰ ਲਿਓ।
ਅਗਲੇ ਥਣੋਂ ਪਰਲੇ ਪਾਸੋਂ ਤਿਲ ਆ ਇਹ, ਉਹ ਆਪਾਂ ਵਿਖਾ ਦਿਆਂ।
ਹਾਂਜੀ।
12 ਕਿਲੋ ਦੁੱਧ ਤਿਆਰ ਦੋਨਾਂ ਟਾਈਮਾਂ।
ਹਾਂ, 12 ਕਿਲੋ ਜੀ।
ਠੀਕ ਆ ਜੀ। ਤੇ ਬੱਚਾ ਇਹਦਾ ਹੈ ਨਹੀਂ ਹੈ।
ਨਹੀਂ, ਬੱਚਾ ਹੈ ਨਹੀਂ, ਬੱਚਾ ਸੀਗਾ ਜੀ, ਮਰ ਗਿਆ।
ਲਓ ਵੀ ਮਿੱਤਰੋ, ਆ ਮੂਹਰਲੇ ਪਾਸੋਂ ਤਿਲ ਆ, ਮਿਲਕ ਵੇਨ ਇਹਦੀ ਵੀ ਲਾਸ ਵਰਗੀ ਮੋਟੀ ਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਵਾਂਗੇ। ਬਾਕੀ ਬਾਈ ਤਿੰਨ ਥਣ ਵਧੀਆ ਓਕੇ ਆ ਜਮਾਂ।
ਹਾਂ, ਪੂਰੀ।
ਲਓ ਵੀ ਮਿੱਤਰੋ, ਦੂਜੇ ਪਾਸੇ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸੋਹਣਾ ਥਣ ਲੱਗਿਆ ਤੇ ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ, ਮਿਲਕ ਵੇਨ ਇੱਧਰ ਵੀ ਚੰਗੀ। ਇਹ ਘੋਨੀ ਆ। ਕਿੰਨਵਾਂ ਸੂਆ ਬਾਈ ਇਹ?
ਇਹ ਤੀਜਾ ਹੀ ਹੈ ਜੀ।
ਇਹ ਤੀਜਾ ਸੂਆ। ਤੋਰ ਕੇ ਵਿਖਾ ਦਿਓ ਬਾਈ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਆ ਅਗਲੇ ਥਣੋਂ ਬਹਿਣੀ ਵਾਲੇ ਪਾਸੋਂ ਇਹ ਤਿਲ ਆ। ਮੋੜ ਲਓ ਬਾਈ।
ਅੱਛਾ, ਇਹ ਨਿੱਕੀ ਹੈ।
ਹਾਂਜੀ ਹਾਂਜੀ, ਦਰਮਿਆਨਾ ਕੱਦ ਕਾਠ। ਇਹਦਾ ਬਾਈ ਆਪਾਂ ਕੀ ਮੁੱਲ ਕਰਾਂਗੇ ਵੀਰੇ?
ਇਹਦਾ ਮੁੱਲ 22,000 ਜੀ।
22,000। ਮਾਨਤਾਨ ਹੋ ਜੂ ਬਾਈ?
ਹਾਂ, 20 ਚ ਦੇਵਾਂਗੇ ਜੀ।
ਲਓ ਵੀ ਮਿੱਤਰੋ, 20,000 ਚ ਬਾਈਆਂ ਦਾ ਵੀ ਦੇ ਦਿਆਂਗੇ। 22,000 ਮੁੱਲ ਆ, ਬਣਦਾ ਮਾਨਤਾਨ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਭਰਾ ਦੇ ਚਾਰਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਪਸੰਦ ਆ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਸਾਰਿਆਂ ਦੇ ਜਾਇਜ਼ ਮੁੱਲ ਆ ਦੋਸਤੋ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।